ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਚੜ੍ਹਦੀ ਕਲਾ ਤੰਦਰੁਸਤੀ ਜੋ ਵੀ ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਸ਼ੇਅਰ ਦੱਬ ਕੇ ਜ਼ਰੂਰ ਕਰਿਆ ਕਰੋ, ਨਿਰਖ ਪਰਖ ਜ਼ਰੂਰ ਕਰਿਆ ਕਰੋ, ਤਸੱਲੀ ਕਰਿਆ ਕਰੋ। ਜਿਹੜਾ ਸੂਇਆ ਸਵਾਇਆ ਹੈ ਉਹਨੂੰ ਦੋ ਟਾਈਮ ਚੋ ਕੇ, ਜਿਹੜਾ ਗੱਭਣ ਉਹਨੂੰ ਟਿੱਪ ਕੇ। ਠੀਕ ਹੈ ਜੀ। ਪਹੁੰਚੇ ਹਾਂ ਪਿੰਡ ਸੁਰ ਸਿੰਘ, ਜ਼ਿਲ੍ਹਾ ਲੱਗਦਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ, ਬਾਈ ਹਰਚੰਦ ਸਿੰਘ ਦੇ ਫਾਰਮ ਤੇ ਪਹੁੰਚੇ ਹਾਂ। ਬਣੇ ਰਹੋ ਐਂਡ ਤੱਕ ਜੀ। ਆਓ ਕਰੀਏ ਡਿਟੇਲ ਸਾਂਝੀ। ਬਾਈ ਹਰਚੰਦ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ, ਠੀਕ ਜੀ?
ਵਧੀਆ ਜੀ ਵਧੀਆ, ਹੋਰ ਸੁਣਾਓ, ਠੀਕ ਠਾਕ?
ਜੀ। ਐਡਰੈਸ ਕਰੀਏ ਨੋਟ ਜੀ।
ਐਡਰੈਸ ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ।
ਠੀਕ, ਮੋਬਾਈਲ ਨੰਬਰ?
9780650271।
ਠੀਕ ਹੈ ਜੀ। ਤੇ ਕਿੰਨਵਾਂ ਸੂਆ ਤੇ ਕੀ ਡਿਟੇਲ ਹੈ?
ਇਹ ਜੀ ਬਾਬਾ ਜੀ ਤੀਜਾ ਸੂਆ ਸੂਈ ਐਰਕੀ।
ਹਾਂ।
ਆਪਣੇ ਨਾਲ ਦੇ ਤੋਂ ਹੀ ਮੈਂ ਨਿੱਕੇ ਤੋਂ ਉਹਦੇ ਤੋਂ ਪੱਠੇ ਪੁੱਠੇ ਨਹੀਂ ਪੈਂਦੇ, ਉਹਦਾ ਆਪਦਾ ਕੰਮ ਆ ਪੰਪ ਪੰਪ ਦਾ, ਤੇ ਉਹ ਆਂਦਾ ਨਹੀਂ ਰੋਕ ਆਉਂਦਾ ਤੇ ਵੇਚ ਲਈਏ।
ਅੱਛਾ। ਅੱਛਾ।
ਸੂਈ ਨੂੰ 3 ਕੁ ਮਹੀਨਿਆਂ ਦੇ ਲਾਗੇ ਛਾਗੇ, ਜ਼ਿਆਦਾ ਨਹੀਂ, ਤੇ ਮੱਸਿਆ ਵਾਲੇ ਦਿਨ ਦੀ ਬਣੀ ਆ।
ਅੱਛਾ, ਆਪਣੀ ਘਰ ਦੀ ਆ?
ਹਾਂਜੀ, ਤੇ ਘਰ ਦੀ ਲਾ ਲਓ ਕਿ ਉਹਨੇ ਲਈ ਉਦੋਂ ਤੇ ਆਂਦਾ ਸੀ ਹੁਣ ਪੱਠੇ ਨਹੀਂ ਪੈਂਦੇ, ਵੇਚ ਦਈਏ, ਨਹੀਂ ਰੋਗ ਆਉਂਦਾ, ਸੀਜ਼ਨ ਸੂਜ਼ਨ ਚੱਲਣ ਦਿਆ।
ਠੀਕ, ਠੀਕ ਆ। ਇਹ ਦੁੱਧ 7 ਕਿਲੋ ਪੱਕਾ, ਚੋਣ ਓਕੇ, ਦੋਵੇਂ ਟਾਈਮ ਚਾੜ ਤੇ ਚਾੜ ਦੇ।
ਦੁੱਧ 7 ਕੁ ਲੀਟਰ ਜੇ, ਚੋਣ ਬਿਲਕੁਲ ਜਿਹੜਾ ਮਰਜ਼ੀ ਦੋਵੇਂ। ਹਾਂਜੀ ਹਾਂਜੀ, ਚਾਰ ਤੇ ਪਹਾੜਾ ਪਾਓ ਤੇ ਪਿਛਲੀਆਂ ਲੱਤਾਂ ਨੂੰ ਵੰਗਾ ਪਾ ਲਈਦਾ, ਉਹ ਗਜਾਇਆ ਵੀ ਚੱਲ ਜਨਾਨੀ ਜਨੂਨੀ ਚੋ ਲੈਂਦੀ ਨਾਲ ਤੇ ਬਸ ਤੋਰਾ ਚੈੱਕ ਕਰਾ।
ਠੀਕ ਆ। ਤੋਰਾ ਤਾਰਾ ਕਰਵਾਈਏ ਚੈੱਕ।
ਹਾਂਜੀ,
ਜੇ ਥਣ ਦੀ ਹਿਸਾਬ ਲਾਈਏ ਤੇ ਬਿਲਕੁਲ ਨੋਕ ਵਾਲਾ ਥਣ ਹੈ,
ਚੋਈ ਬਾਬਾ ਜੀ ਸਵੇਰੇ ਤੁਹਾਨੂੰ ਦੇਖ ਕੇ 8 ਵਜੇ ਚੋਈ, ਤੁਸੀਂ ਆਏ ਨਹੀਂ ਹੋਣਗੇ।
ਚੋਣ ਵਾਲਾ ਬਹੁਤ ਵਧੀਆ ਥਣ ਆ।
ਹਾਂਜੀ, ਚਵਾਈ ਚੋਈ ਚੰਗੀ।
ਤੇ ਬੈਕਗ੍ਰਾਉਂਡ ਜਿਹੜੀ ਇਹਦੀ ਆਪਾਂ ਵਿਖਾਉਣੇ ਆ, ਬਣੇ ਰਹੋ। ਸਿੰਗ ਮੂੰਹ ਦੀ ਚੰਗੀ ਸਪੇਸ, ਮਗਰ ਥਣਾਂ ਦੀ ਹਿਸਾਬ ਲਾਈਏ ਅਡਰ ਕੁਆਲਿਟੀ ਸੋਹਣੀ ਆ। ਤੇ ਲਓ ਜੀ, ਬੈਠਵੇਂ ਜੀ ਪੱਧਰ ਥਣ ਲੇਵੇ ਦੀ ਆ ਸੱਜਣੋ, ਜਿੰਨਾ ਕਿ ਪਿੱਠ ਪੁੜਾ ਤੁਸੀਂ ਵੇਖ ਸਕਦੇ ਚੌੜਾ ਏ। ਤੇ ਮਧਰੀਆਂ ਡੌਲੀਆਂ ਦੇ ਵਿੱਚ ਆਮ ਖਾਸ ਕਰਕੇ ਨਿਗਾਹ ਚੜ੍ਹਦੀ ਸਾਡੀ। ਲਓ ਜੀ।
ਚੋਈ ਬੜੀ ਲੇਟ ਆ ਸਵੇਰੇ, ਦੁੱਧ ਦੀ ਗਰੰਟੀ ਆ 7 ਲੀਟਰ ਹੋਊਗਾ, ਆਪਾਂ 6 ਕਿਲੋ ਨਾਲ ਜਿਹੜਾ ਮਰਜ਼ੀ ਭੂਰ ਛੱਟਾ ਥਣ ਵੱਧ ਘੱਟ ਹੋਏ।
ਅੱਛਾ, ਹੁਣ ਵੀ ਸਮਾਂ ਕੋਈ 2 ਕੁ ਦਾ ਹੀ ਹੋਇਆ ਏ।
ਹਾਂਜੀ ਹਾਂਜੀ, ਚੋਈ 8 ਸਵਾ ਅੱਠ ਦੀ ਕਿਤਾ ਕੋਲ
ਜੋ ਦੋ, ਹਾਂ, 2 ਕੁ ਵਜੇ ਸਮਾਂ ਹੋਇਆ, ਕੋਈ ਜ਼ਿਆਦਾ ਸਮਾਂ ਨਹੀਂ ਹੋਇਆ। ਤੇ ਕਿਉਂਕਿ ਉਸ ਹਿਸਾਬ ਨਾਲ ਅਡਰ ਕੁਆਲਿਟੀ ਦਾ ਹਿਸਾਬ ਲਾਇਓ। ਸਵੇਰੇ ਪਹਿਲੋਂ ਨਾ ਰੋਕ ਛੱਡੀ ਸਾਡੇ ਆਉਣ ਕਰਕੇ, ਕਿਸੇ ਵੀਡੀਓ ਬਣਾਉਣ ਕਰਕੇ ਸਾਨੂੰ ਤੁਹਾਨੂੰ ਪਤਾ ਕੋਈ ਮਜਬੂਰੀ ਘਰ ਦੇ ਵਿੱਚ ਪਹੁੰਚਿਆ ਨਹੀਂ ਗਿਆ, ਇਸ ਕਰਕੇ ਲੇਟ ਹੋ ਗਏ। ਤੇ ਹੁਣ ਫਿਰ
ਇਹ ਨਾ ਇੱਧਰ ਲਿਆਂਦੇ ਕਰਕੇ ਨਾ ਉਹਦੇ ਨਾਲ ਦੇ ਤੋਂ ਹੀ ਇੱਧਰ ਲਿਆਂਦੇ ਕਰਕੇ ਮਾੜਾ ਜਿਹਾ ਡਰਦੀ ਆ, ਉਹਦਾ ਨਹੀਂ ਕੋਈ ਚੱਕਰ ਇਹਨੂੰ।
ਤੇ ਕਿੰਨੇ ਕੁ ਦੀ ਦੇ ਦੇਣੀ ਆ
ਮੁੱਲ ਤਾਂ 58,000 ਕਰਦੇ,
ਤੇ ਕਿੰਨਾ ਛੋਟ ਛੱਪਾ ਕਰ ਦਈਏ?
ਕਰ ਦਈਏ 1000 15 ਦਾ
ਹੋਰ ਕਰ ਦਈਏ, 56 ਦੀ ਦੇ ਦਈਏ।
ਕਰ ਦੋ, ਕੋਈ ਨਹੀਂ ਜਿੰਨਾ ਯਾਰ 56 ਦੀ ਦੇ ਦਿਆਂਗੇ ਆਪ।
ਠੀਕ ਆ ਸੱਜਣੋ, 56,000 ਦੀ ਜੈਸ ਨੂੰ ਹੋ ਗਈ।
ਚੱਲ ਇੱਕ ਆਪਣੇ ਕੋਲ ਹੱਲਾ
ਇੱਕ ਜਿਹੜੀਆਂ ਆਹ ਹੱਲਾਂ ਐ, 11 ਹੱਲਾਂ ਐ ਸਪਰਿੰਗ ਵਾਲੀਆਂ ਤੇ ਚੰਗੀਆਂ ਹਨ।
11 ਹੱਲਾ ਨੂਰ ਦੀ ਰੇਸ਼ਮ ਵਾਲਿਆਂ ਦੀਆਂ ਬਣੀਆਂ, ਰੇਸ਼ਮ ਵਾਲਿਆਂ ਦੀਆਂ
ਹੈਂ, ਰੇਸ਼ਮ ਵਾਲੇ ਦੀਆਂ ਕਿੱਥੋਂ?
ਨੂਰ ਦੇ ਅੱਡੇ।
ਨੂਰ ਦੀ ਅੱਡਿਓਂ ਸੱਜਣੋ।
ਹਾਂਜੀ, ਬਾਕੀ ਚੰਗੀਆਂ ਵਾ।
ਬਾਕੀ ਹੱਲਾਂ ਹੁਲਾਂ ਚੰਗੀਆਂ ਹਨਾ ਸਾਰੇ।
ਹਾਂਜੀ, ਕਿਤੇ ਗਲੇ ਨਹੀਂ ਕਰੇ ਲੱਗਣ
ਨਹੀਂ, ਬਹੁਤ ਵਧੀਆ ਵੀ। ਤੇ ਇਹ ਕਿੰਨੇ ਕੁ ਦੀਆਂ ਦੇ ਦੇਣੀਆਂ ਜੇ ਕੋਈ ਪੁੱਛੇ?
ਇਹ ਆਪਾਂ 23,000 ਦੀਆਂ ਦੇ ਦਈਏ।
23,000 ਦੀਆਂ ਜੈਸਨੋ ਤੇ ਨਵੀਆਂ ਹੀ ਪਈਆਂ, ਬਾਕੀ ਵੇਖ ਸਕਦੇ ਤੁਸੀਂ ਸਾਰਾ ਕੁਛ ਹੀ।
ਹਾਂਜੀ,
ਫਾਲੇ ਫੁਲੇ ਵੀ ਚੰਗੇ ਅੱਧੇ ਹੈਗੇ ਆ ਜੇ, ਫਾਲੇ ਫੁਲੇ ਵੀ ਲੱਗਦੇ ਆ, ਕੰਮ ਦਿੰਦੇ ਆ।
ਕੋਈ ਟੁੱਟਾ ਨਹੀਂਗਾ, ਕੋਈ ਗਲਿਆ ਨਹੀਂਗਾ, ਬਾਕੀ ਸਾਫ ਸੁਥਰੀਆਂ ਵਗਦੀਆਂ ਚੰਗੀਆਂ।
ਠੀਕ ਹੈ ਜੀ।
ਹਾਂਜੀ।
ਤੇ ਆਪਣੀ ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਜੀ।